ਗੱਲ ਪਾਣੀਆਂ ਦੀ ਨਹੀਂ, ਗੱਲ ਨਸਲਾਂ ਦੀ ਹੈ ਤੇ ਅੱਜ ਨਸਲਾਂ ਨੂੰ ਬਚਾਉਣ ਦੇ ਲਈ ਸਾਰੇ ਲੋਕਾਂ ਨੂੰ ਜਾਗਰੂਕ ਹੋਣਾ ਜ਼ਰੂਰੀ ਹੈ। ਦੱਸ ਦਈਏ ਕਿ ਸੁਖਰਾਜ ਸਿੰਘ ਨਿਆਮੀਵਾਲਾ ਦਾ ਇੱਕ ਵੱਡਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਕੁਝ ਉਹਨਾਂ ਨੇ ਸਰਕਾਰਾਂ ਦੇ ਉੱਤੇ ਵੀ ਪਲਟਵਾਰ ਕੀਤਾ ਹੈ। ਲੁਧਿਆਣੇ ਦੇ ਵਿੱਚ ਵੱਡਾ ਇਕੱਠ ਹੋਇਆ ਤੇ ਜਿਸ ਨੂੰ ਲੈ ਕੇ ਉੱਥੇ ਹੀ ਲੋਕਾਂ ਨੂੰ ਪਾਣੀਆਂ ਨੂੰ ਲੈ ਕੇ, ਜਿਹੜਾ ਕਿ ਨਸਲਾਂ ਨੂੰ ਲੈ ਕੇ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਅੱਜ ਦੇ ਲੋਕਾਂ ਨੂੰ ਜਾਗਰੂਕ ਹੋਣਾ ਪੈਣਾ ਹੈ। ਤੇ ਜਿਸ ਤੋਂ ਬਾਅਦ ਦੂਜੇ ਪਾਸੇ ਉਹਨਾਂ ਨੇ ਕੁਝ ਹੋਰ ਬਿਆਨ ਦਿੱਤੇ ਤੇ ਉੱਥੇ ਹੀ ਕਈ ਜਥੇਬੰਦੀਆਂ ਵੀ ਉੱਥੇ ਮੌਜੂਦ ਸੀ। ਦੂਜੇ ਪਾਸੇ ਸਰਕਾਰਾਂ ਦਾ ਵਿਰੋਧ ਹੋਇਆ ਤੇ ਉੱਥੇ ਹੀ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਕਿ ਜਥੇਬੰਦੀਆਂ ਪਹੁੰਚੀਆਂ ਤੇ ਬਹੁਤ ਵੱਡਾ ਜਿਹੜਾ ਕਿ ਇਕੱਠ ਦੇਖਣ ਨੂੰ ਮਿਲਿਆ ਤੇ ਜਿਸ ਦੇ ਵਿੱਚ ਸਰਕਾਰਾਂ ਦਾ ਲਗਾਤਾਰ ਵਿਰੋਧ ਹੋਇਆ। ਪੂਰੇ ਮੁੱਦੇ ਨੂੰ ਲੈ ਕੇ ਸੁਣਾਉਂਦੇ ਹਾਂ ਸੁਖਰਾਜ ਸਿੰਘ ਨਿਆਮੀ ਵਾਲੇ ਦਾ ਹੋਰ ਕੀ ਕਹਿਣਾ।
ਸੋ ਜਿੱਥੇ ਗੱਲ ਪਾਣੀਆਂ ਦੀ ਹੋਵੇ, ਬਾਣੀ ਦੀ ਗੱਲ ਹੋਵੇ ਤੇ ਉੱਥੇ ਪੰਜਾਬ ਦੇ ਉਹਨਾਂ ਯੋਧਿਆਂ ਤੇ ਜੁਝਾਰੂਆਂ ਦੀ ਗੱਲ ਨਾ ਹੋਵੇ, ਤੁਕ ਨਹੀਂ ਬਣਦੀ। ਸੋ ਮੈਂ ਇੱਥੇ ਭਾਈ ਬਲਵਿੰਦਰ ਸਿੰਘ ਜਟਾਣੇ ਨੂੰ ਯਾਦ ਕਰਦਾ ਇੱਕ ਜੈਕਾਰਾ ਲਾਉਣਾ, ਗੱਜਵੀਂ ਆਵਾਜ਼ ਦੇ ਵਿੱਚ ਫਤਿਹ ਕਰਾਇਆ ਜੀ, ਬੋਲੇ ਸੋ ਨਿਹਾਲ। ਅਸੀਂ ਸਾਰੇ ਚਾਹੁੰਦੇ ਹਾਂ ਕਿ ਪਾਣੀ ਗੰਦੇ ਨਾਲੇ ਦਾ ਸਾਫ਼ ਹੋਣਾ ਚਾਹੀਦਾ, ਪਰ ਮੈਂ ਇੱਥੇ ਉਦਾਹਰਨ ਦਿੰਦਾ ਭਾਈ ਬਲਵਿੰਦਰ ਜਟਾਣੇ ਦੀ। ਜੇ ਸਾਫ਼ ਹੋਇਆ ਸੀ ਤਾਂ ਫਿਰ ਉਹਨਾਂ ਯੋਧਿਆਂ ਨੇ ਕੀਤਾ ਸੀ। ਅੱਜ ਤੱਕ ਦਿੱਲੀ ਦੀ ਸਟੇਟ ਦੀ ਸੈਂਟਰ ਦੀ ਸਰਕਾਰ ਪੰਜਾਬ ਲਈ ਝਾਕ ਨਹੀਂ ਸਕੀ ਜੇ ਇਹਨਾਂ ਯੋਧਿਆਂ ਨੇ ਪੰਜਾਬ ਦੇ ਵਿੱਚ ਬੰਨ੍ਹ ਲਾਏ ਆ। ਸਾਨੂੰ ਸਿੱਖ ਰੈਡੀਕਲ ਕਹਿੰਦੇ ਆ। ਧਰਨਿਆਂ 'ਚ ਆਉਣ ਤੋਂ ਪਹਿਲਾਂ ਤੁਹਾਡੇ ਘਰਾਂ ਦੇ ਵਿੱਚ ਪੁਲਿਸ ਆਉਂਦੀ ਆ ਤੇ ਪੁਲਿਸ ਦੀ ਜਿਹੜੀ ਲਿਸਟ ਆਉਂਦੀ ਆ ਉਹਦੇ ਵਿੱਚ ਤੁਹਾਨੂੰ ਸਿੱਖ ਰੈਡੀਕਲ ਲਿਖਿਆ ਹੁੰਦਾ। ਇਹ ਤੁਹਾਨੂੰ ਸਿੱਖ ਰੈਡੀਕਲ ਕਹਿੰਦੇ ਆ, ਪਰ ਤੁਸੀਂ ਆਪਣੇ ਆਪ ਨੂੰ ਮੰਨਦੇ ਨਹੀਂ। ਸੋ ਮੈਂ ਤੁਹਾਨੂੰ ਪੰਜਾਬ ਦੇ ਲੋਕਾਂ ਨੂੰ, ਇੱਥੇ ਖੜੇ 80% ਲੋਕਾਂ ਨੂੰ ਇਹ ਗੱਲ ਕਹਿਣੀ ਚਾਹਣਾ, ਤੁਹਾਨੂੰ ਸਿੱਖ ਰੈਡੀਕਲ, ਸਿੱਖ ਅੱਤਵਾਦੀ, ਸਿੱਖ ਵੱਖਵਾਦੀ ਕਹਿ ਕੇ ਪ੍ਰਚਾਰਿਆ ਜਾਂਦਾ ਤੇ ਅਸੀਂ ਫਿਰ ਵੀ ਉਹਨਾਂ ਨੂੰ ਕਹਿੰਦੇ ਆ ਜਿਹੜੇ ਆ ਸਰਕਾਰ 'ਚ ਬੈਠੇ ਆ, ਜਿਹੜੇ ਗੰਦੇ ਪਾਣੀ ਦੀਆਂ ਬੋਤਲਾਂ ਲੈ ਕੇ ਮੁਜ਼ਾਹਰੇ ਕਰਦੇ ਹੁੰਦੇ ਸੀਗੇ, ਬੁੱਢਾ ਨਾਲਾ ਸਾਫ਼ ਕਰਨਾ, ਗੰਦਾ ਨਾਲਾ ਸਾਫ਼ ਕਰਨਾ। ਸੋ ਸਾਨੂੰ ਉਹਨਾਂ ਯੋਧਿਆਂ ਦੀਆਂ ਗੱਲਾਂ ਕਰਨੀਆਂ ਪੈਣਗੀਆਂ, ਸਾਨੂੰ ਸਾਡੇ ਸਿੱਖ ਇਤਿਹਾਸ ਨੂੰ ਵਾਚਣਾ ਪਊਗਾ। ਸੰਤਾਂ ਦੇ ਬੋਲ ਸੀਗੇ ਕਿ ਜਿੰਨਾ ਟਾਈਮ ਅਸੀਂ ਇਕੱਲੇ ਇਕੱਲੇ ਇੱਕ ਇੱਕ ਆਗੂ ਵਜੋਂ ਨਹੀਂ ਵਿਚਰਦੇ, ਓਨਾ ਚਿਰ ਪੰਜਾਬ ਦੇ ਮਸਲੇ ਹੱਲ ਨਹੀਂ ਹੋਣੇ। ਅੱਜ ਪੰਜਾਬ ਦੇ ਵਿੱਚ ਬੇਅਦਬੀਆਂ ਹੋ ਰਹੀਆਂ, ਸਰਕਾਰਾਂ ਚੁੱਪ ਬੈਠੀਆਂ। ਪੰਜਾਬ ਦੇ ਪਾਣੀ ਗੰਧਲੇ ਹੋ ਰਹੇ ਆ, ਸਰਕਾਰਾਂ ਚੁੱਪ ਬੈਠੀਆਂ ਤੇ ਰਾਜਨੀਤੀ ਕਰਨ ਲਈ ਇੱਕ ਨਹਿਰ ਦਾ ਐਲਾਨ ਕਰਕੇ ਕਹਿੰਦੇ ਆ ਕਿ ਅਸੀਂ ਇੱਥੋਂ ਵੋਟਾਂ ਲੈਣੀਆਂ। ਸੋ ਜਿਹੜੀਆਂ ਨਹਿਰਾਂ ਪੰਜਾਬ ਦੇ ਵਿੱਚ ਪੰਜਾਬ ਦਾ ਪਾਣੀ ਖਤਮ ਕਰ ਰਹੀਆਂ, ਬਾਹਰ ਭੇਜ ਰਹੀਆਂ, ਉਹਨਾਂ ਨੂੰ ਰੋਕਣ ਦਾ ਨਾਂ ਨਹੀਂ ਲੈ ਰਹੇ ਤੇ ਲੋਕਾਂ ਨੂੰ ਭਰਮਾਉਣ ਦੇ ਲਈ ਝੂਠੇ ਵਾਅਦੇ ਕਰਦੇ ਹੋ। ਸੋ ਸਾਨੂੰ ਇਸ ਇਕੱਠ ਦੇ ਵਿੱਚੋਂ ਇਦਾਂ ਦੇ ਪ੍ਰੋਗਰਾਮ ਕੱਢਣੇ ਚਾਹੀਦੇ ਆ ਤੇ ਇਹਨਾਂ ਸਰਕਾਰੀ ਲੋਕਾਂ ਦਾ ਬਾਈਕਾਟ ਕਰਨਾ ਚਾਹੀਦਾ ਤੇ ਸਾਡੇ ਉਹਨਾਂ ਯੋਧਿਆਂ ਦੀਆਂ ਗੱਲਾਂ ਸਾਡੀ ਆਉਣ ਵਾਲੀ ਪੀੜ੍ਹੀ ਨੂੰ, ਸਾਡੀ ਇਸ ਸੰਘਰਸ਼ ਕਰ ਰਹੀ ਪੀੜ੍ਹੀ ਨੂੰ ਦੱਸਣੀਆਂ ਚਾਹੀਦੀਆਂ।
ਅਸੀਂ ਲੇਲੜੀਆਂ ਕੱਢ ਕੇ ਇਹਨਾਂ ਤੋਂ ਪ੍ਰੋਗਰਾਮ ਰੱਦ ਨਹੀਂ ਕਰਾਏ, ਹਿੱਕ ਦੇ ਜ਼ੋਰ ਤੇ ਪੰਜਾਬ ਦੇ ਲੋਕਾਂ ਨੇ ਪ੍ਰੋਗਰਾਮ ਰੱਦ ਕਰਾਏ ਤੇ ਅੱਗੇ ਵੀ ਕਰਾਉਣਗੇ। ਅਸੀਂ ਬੁੱਢੇ ਨਾਲੇ ਦੇ ਲਈ ਜੋ ਵੀ ਇੱਥੋਂ ਦੀ ਕਮੇਟੀ ਪ੍ਰੋਗਰਾਮ ਦੇਊਗੀ, ਉਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ। ਤੇ ਇਸ ਪੰਜਾਬ ਦੀ ਸਰਕਾਰ ਨੂੰ, ਜਿਹਨੂੰ ਬਾਈ ਦੀਪ ਨੇ ਇੱਕ ਬੁੱਚੜ ਦਾ ਨਾਂ ਦਿੱਤਾ ਸੀ ਇਸ ਤੋਂ ਪਹਿਲਾਂ, ਸੋ ਅੱਜ ਬਾਈ ਦੀਪ ਸਿੱਧੂ ਦੀਆਂ ਉਹਨਾਂ ਗੱਲਾਂ ਨੂੰ ਯਾਦ ਕਰਦਾ ਹੋਇਆ ਕਹਿਣਾ, ਜਿਹੜਾ ਇਹਨੂੰ ਸਰਕਾਰ ਬਣਾਉਣ ਤੋਂ ਪਹਿਲਾਂ ਕਹਿ ਗਿਆ ਸੀ ਕਿ ਇਹਨੇ ਬੁੱਚੜਪਣਾ ਕਰਨਾ, ਉਹ ਕਰ ਰਿਹਾ। ਪੰਜਾਬ ਦੇ ਨੌਜਵਾਨਾਂ ਨੂੰ ਜੇਲ੍ਹਾਂ 'ਚ ਬੰਦ ਕਰ ਰਿਹਾ। ਪੰਜਾਬ ਦੇ ਲਈ ਇੱਕ ਵੀ ਚੰਗੇ ਫੈਸਲੇ ਨਹੀਂ ਇਹਨੇ ਲਏ ਗਏ, ਤੇ ਤੋਂ ਅੱਗੇ ਹੋਰ ਕੀ ਆਸ ਰੱਖ ਸਕਦੇ ਆ? ਸੋ ਆਓ ਹੰਭਲਾ ਮਾਰੀਏ ਇਕੱਠੇ ਹੋ ਕੇ ਅਸੀਂ ਇਸ ਬੁੱਢੇ ਨਾਲੇ ਦੇ ਲਈ। ਜਿਹੜੇ ਵੀ ਕਾਰਪੋਰੇਟ ਘਰਾਣੇ ਇਹਨਾਂ ਸਰਕਾਰਾਂ ਨੂੰ ਖਵਾਉਂਦੇ ਆ, ਉਹਨਾਂ ਨੂੰ ਰੋਕਣ ਦੇ ਲਈ ਸਾਡਾ ਏਕਾ ਹੋਣਾ ਜ਼ਰੂਰੀ ਆ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ।